ਸਤਿ ਸ੍ਰੀ ਅਕਾਲ ਜੀ, Punjab di mitti channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਦਿਖਾ ਰਹੇ ਹਾਂ ਜੀ ਤੁਹਾਨੂੰ ਸੂਟ। ਇਹ ਹੈ ਜੀ ਜਾਰਜੱਟ ਦਾ ਸੂਟ। ਇਹਦੇ ਉੱਤੇ ਸਾਰੇ ਵਰਕ ਕੀਤਾ ਹੋਇਆ, ਘੇਰੇ ਤੇ ਵਰਕ ਹੈ। ਇਸ ਤਰ੍ਹਾਂ ਨੀਚੇ ਤਿੰਨ ਫਲਾਵਰ ਹੈ ਤੇ ਉੱਪਰ ਐ ਪੈਨਲ ਜਾਂਦੇ ਹੈ ਵਰਕ ਦੇ। ਬਹੁਤ ਸੋਹਣਾ, ਤੁਸੀਂ ਦੇਖ ਸਕਦੇ ਹੋ। ਵਰਕ ਦੀ ਸਫਾਈ ਦੇਖ ਲਓ ਜੀ, ਕਿੰਨੀ ਸੋਹਣੀ ਹੈ। ਇਹ ਡਾਰਕ ਗ੍ਰੀਨ ਕਲਰ ਹੈ ਜੀ, ਜਿਹਨੂੰ ਆਪਾਂ ਕਿਹੜਾ ਕਲਰ ਕਵਾਂਗੇ, ਬੋਟਲ ਗ੍ਰੀਨ ਕਲਰ ਹੈ ਨਾ, ਉਹ ਕਲਰ ਹੈ। ਥੋੜਾ ਜਿਹਾ ਇਹਦੇ ਚ ਲਾਈਟ ਆ ਰਿਹਾ, ਇਹਦੇ ਨਾਲੋਂ ਡਾਰਕ ਕਲਰ ਹੈ, ਸੋਹਣਾ ਜਿਹਾ ਕਲਰ ਹੈ। ਤੁਸੀਂ ਇਹਦੇ ਨਾਲ ਦੁਪੱਟਾ ਜਿਹੜਾ ਉਹ ਵਰਕ ਨਾਲ ਟਾਈ ਡਾਈ ਵੀ ਕਰਾ ਸਕਦੇ ਹੋ ਤੇ ਸਿੰਗਲ ਕਲਰ ਵੀ ਲੈ ਸਕਦੇ ਹੋ ਤੇ ਬਹੁਤ ਸੋਹਣਾ ਸੂਟ ਹੈ ਜੀ। ਇਹ ਹੈਗਾ ਜਾਰਜੱਟ ਸਟੱਫ ਦੇ ਵਿੱਚ। ਇਸ ਤੋਂ ਅੱਗੇ ਤੁਹਾਨੂੰ ਆਪਾਂ ਦਿਖਾਉਨੇ ਆ, ਇਹ ਹੈਗਾ ਜੀ ਸ਼ਫੋਨ ਦਾ। ਇਹ ਹੈਗਾ ਜੀ ਸ਼ਫੋਨ ਦਾ ਸੂਟ। ਇਹ ਇਸ ਤਰ੍ਹਾਂ ਡਿਜੀਟਲ ਪ੍ਰਿੰਟ ਦੀ ਸ਼ਰਟ ਹੈਗੀ, ਇਹਦੇ ਨਾਲ ਪਲੇਨ ਬਾਟਮ ਹੈਗੀ ਔਰ ਦੁਪੱਟਾ ਬਹੁਤ ਹੀ ਸੋਹਣਾ। ਇਹ ਬੈਂਬਰ ਸ਼ਫੋਨ ਦਾ ਕੱਪੜਾ ਹੈ ਜੀ ਸੂਟ ਦਾ ਵੀ, ਤੇ ਬਹੁਤ ਸੋਹਣਾ। ਇਸ ਤਰ੍ਹਾਂ ਦੇਖੋ ਦੁਪੱਟਾ, ਲਹਿਰੀਆ ਤੇ ਚਾਰੋਂ ਪਾਸੇ ਬਾਰਡਰ ਹੈ, ਪੂਰਾ ਖੁੱਲਾ ਡੁੱਲਾ ਦੁਪੱਟਾ ਜੀ, 2.5 ਮੀਟਰ ਦਾ ਦੁਪੱਟਾ ਹੋਊਗਾ। ਇਹ ਲਾਈਨਿੰਗ ਲੱਗ ਕੇ ਸੂਟ ਬਣਨ ਵਾਲੇ ਜੀ, ਸਾਰੇ ਪਾਰਟੀ ਵੇਅਰ ਸੂਟ ਹੈ ਜੀ ਇਹ। ਉਸ ਤੋਂ ਅੱਗੇ ਆਪਾਂ ਤੁਹਾਨੂੰ ਦਿਖਾਉਨੇ ਆ Burberry ਦੇ ਵਿੱਚ। ਇਹ ਹੈਗਾ ਜੀ Burberry ਦਾ। ਇਹ Burberry ਦਾ ਕਲਰ ਬਿਲਕੁਲ ਸੇਮ ਆ ਰਿਹਾ ਜੀ, ਇਹਦਾ ਵੀ, ਬਲੈਕ ਵਾਲੇ ਦਾ ਵੀ ਸੇਮ ਹੈ, ਉਹ ਬਲੈਕ ਕਲਰ ਸੀਗਾ। ਇਹ Burberry ਦੀ ਸ਼ਰਟ ਹੈ ਜੀ, 2.5 ਮੀਟਰ ਸਟੱਫ ਹੋਊਗਾ ਇਹ, ਤੇ ਨਾਲ ਇਹਨਾਂ ਦੇ ਮਸਲੀਨ ਦੀਆਂ ਬਾਟਮਸ ਹੈ। ਇਹ ਵੀ 2.5 ਮੀਟਰ ਹੈ ਜੀ ਔਰ ਇਹਦੇ ਨਾਲ ਵੀ ਦੁਪੱਟਾ ਹੈਗਾ, ਪੂਰਾ ਖੁੱਲਾ ਡੁੱਲਾ ਦੁਪੱਟਾ ਹੈ ਜੀ। ਸਾਈਡਸ ਤੇ ਬਾਰਡਰ ਹੈਗਾ ਤੇ ਸਾਰੇ ਦੁਪੱਟੇ ਦੇ ਵਿੱਚ ਇਸ ਤਰ੍ਹਾਂ ਫਲਾਵਰ ਹੈਗੇ। ਇਹ ਪੂਰੇ ਫੰਕਸ਼ਨਲ ਸੂਟ ਹੈ ਜੀ, ਪਾਰਟੀ ਵੇਅਰ ਸੂਟ ਹੈ, ਪਾਰਟੀ ਵੇਅਰ ਸੂਟ ਹੈ ਇਹ ਸਾਰੇ। ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ, ਜੋ ਕਿ ਅੱਜ ਕੱਲ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਸੂਟ ਚੱਲ ਰਿਹਾ। ਇਹ ਹੈਗਾ ਜੀ ਸਾਟਨ ਫੈਬਰਿਕ ਦੇ ਵਿੱਚ। ਇਹ ਹੈਗੀ ਹੈ ਸ਼ਰਟ, ਇਹਦਾ ਬਹੁਤ ਜ਼ਿਆਦਾ ਟ੍ਰੈਂਡ ਹੈਗਾ। ਇਹ ਥੋੜ੍ਹਾ ਜਿਹਾ ਲਾਈਟ ਆ ਰਿਹਾ ਕਲਰ, ਥੋੜ੍ਹਾ ਜਿਹਾ, ਬਹੁਤਾ ਨਹੀਂ ਹੈਗਾ, ਥੋੜ੍ਹਾ ਜਿਹਾ ਲਾਈਟ ਹੈਗਾ। ਸਾਟਨ ਦਾ ਜੀ ਇਹ ਕੱਪੜਾ, ਬਹੁਤ ਸੋਹਣਾ ਕੱਪੜਾ ਹੈ। ਔਰ ਇਹ ਹੈਗਾ ਜੀ ਬਾਟਮ ਦਾ। ਬਾਟਮ ਦੇ ਆਪਾਂ ਦਿਖਾ ਦਿੰਦੇ ਹਾਂ, ਬਾਟਮ ਦੇ ਵਿੱਚ ਥੋੜ੍ਹਾ ਜਿਹਾ ਸੈਲਫ ਵੀ ਹੈ ਤੇ ਇਸ ਤਰ੍ਹਾਂ ਇਹਦੇ ਤੇ ਡਿਜ਼ਾਈਨਿੰਗ ਵੀ ਬਣੀ ਹੋਈ ਹੈ। ਆਹ ਦੇਖੋ ਜੀ, ਇਹ ਇਹਦੇ ਪੌਂਚੇ ਤੇ ਆਊਗਾ ਜੀ। ਆਹ ਜਿਹੜਾ ਡਿਜ਼ਾਈਨ ਹੈ, ਇਹ ਪੌਂਚੇ ਤੇ ਆ ਜਾਊਗਾ ਨੀਚੇ, ਇਹ ਵਾਲਾ ਜਿਹੜਾ ਡਿਜ਼ਾਈਨ ਹੈ। ਬਹੁਤ ਸੋਹਣਾ ਸੂਟ ਬਣਦਾ ਜੀ ਇਹ। ਇਹਦੇ ਵਿੱਚ ਸਲਵਾਰ ਦੇ ਵੈਸੇ ਵੀ ਤੁਹਾਨੂੰ ਦਿਸ ਰਹੀ ਹੋਵੇ ਤਾਂ ਸੈਲਫ ਹੈ ਵਿੱਚ ਇਹਦੇ ਸੂਟ ਸਲਵਾਰ ਦੇ। ਆਹ ਦੇਖੋ, ਸਲਵਾਰ ਦੇ ਵਿੱਚ ਵੀ ਨਾ ਸੈਲਫ ਹੈ, ਸੈਲਫ ਦੇ ਉੱਤੇ ਇਸ ਤਰ੍ਹਾਂ ਇਹ ਡਿਜੀਟਲ ਪ੍ਰਿੰਟ ਹੈ। ਔਰ ਇਹਦੇ ਨਾਲ ਦੁਪੱਟਾ, ਬਹੁਤ ਸੋਹਣਾ ਸਟੱਫ ਹੈ ਜੀ ਦੁਪੱਟੇ ਦਾ ਵੀ। ਇਹ ਤੁਸੀਂ ਪਾਰਟੀ ਵੇਅਰ ਸੂਟ ਜਿੱਦਾਂ ਮਰਜ਼ੀ ਬਣਾ ਸਕਦੇ ਹੋ ਇਹਨੂੰ ਡਿਜ਼ਾਈਨਿੰਗ ਕਰਕੇ। ਇਹ ਚਾਰੇ ਪਾਸੇ ਇਹਦੇ ਇਸ ਤਰ੍ਹਾਂ ਫਲਾਵਰ ਹੈ ਜੀ ਤੇ ਵਿੱਚ ਇਹਦੇ ਸਾਰੇ ਦੁਪੱਟੇ ਦੇ ਸੈਲਫ ਹੈਗਾ। ਜਿਵੇਂ ਸ਼ਰਟ ਸਲਵਾਰ ਦੇ ਵਿੱਚ ਉਹ ਹੈਗਾ ਗਾ ਸੈਲਫ, ਉਸੇ ਤਰ੍ਹਾਂ ਹੀ ਇਹਦੇ ਵਿੱਚ ਵੀ ਸੈਲਫ ਹੈਗਾ। ਤੁਸੀਂ ਆਪਣੇ ਪੇਜ ਨੂੰ ਵੀ ਇੰਸਟਾਗ੍ਰਾਮ ਤੇ ਜਾ ਕੇ ਲਾਈਕ ਸ਼ੇਅਰ ਕਰ ਦਿਓ ਜੀ। ਆਪਣਾ ਪੇਜ ਹੈਗਾ ਲੇਬਲ, LABEL, label Pehrawa. ਠੀਕ ਹੈ ਜੀ। ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਓ ਜੀ ਵੀਡੀਓ ਨੂੰ, ਵੱਧ ਤੋਂ ਵੱਧ ਪਿਆਰ ਦਿਓ। ਜਿਹੜੇ ਆਪਾਂ ਪਹਿਲਾਂ ਪਾਏ ਸੀਗੇ ਸੂਟ ਜੀ ਕਾਟਨ ਦੇ, ਉਹ ਆਪਣੇ ਸੇਲ ਹੋ ਗਏ, ਦੁਪੱਟੇ ਵੀ ਸੇਲ ਹੋ ਗਏ ਕਾਟਨ ਦੇ। ਤੇ ਹੁਣ ਇਹ ਆਪਾਂ ਨਵਾਂ ਸਟੱਫ ਲੈ ਕੇ ਆਏ ਹਾਂ। ਹੋਰ ਵੀ ਆਪਾਂ ਬਹੁਤ ਸਾਰਾ ਸਟੱਫ ਲੈ ਕੇ ਆਏ ਹਾਂ, ਜਿਵੇਂ ਕਿ ਰਾਮਟੈਕਸ ਵਗੈਰਾ ਦਾ ਪਲੇਨ 'ਚ ਵੀ ਲੈ ਕੇ ਆਏ ਹਾਂ, ਮੈਚਿੰਗ ਵਾਲਾ ਵੀ ਲੈ ਕੇ ਆਏ ਹਾਂ ਤੇ ਜਿਹੜਾ ਚੈੱਕ ਵਾਲਾ ਆਉਂਦਾ ਉਹ ਵੀ ਲੈ ਕੇ ਆਏ ਹਾਂ। ਉਹ ਆਪਾਂ ਅਗਲੀਆਂ ਵੀਡੀਓਜ਼ ਤੁਹਾਨੂੰ ਦਿਖਾਵਾਂਗੇ, ਦੇਖਦੇ ਰਹੋ। ਆਪਣੇ ਰੇਟ ਜੈਨੂਅਲ ਹੋਣਗੇ ਜੀ, ਆਪਾਂ ਕੋਈ ਵੀ ਜ਼ਿਆਦਾ ਰੇਟ ਨਹੀਂ ਰੱਖੇ। 150 ਤਾਂ ਦੇਖੋ ਜੀ ਅਗਲਾ ਹਰੇਕ ਹੀ ਕਮਾਉਂਦਾ ਹੈ ਨਾ, ਜਦੋਂ ਆਪਾਂ ਲੈ ਕੇ ਆਉਂਦੇ ਹਾਂ, ਪਰ ਆਪਾਂ ਬਹੁਤਾ ਨਹੀਂ ਉਹ ਕਰਦੇ, ਕਿਉਂਕਿ ਆਪਾਂ ਨੂੰ ਇਹ ਹੈ ਵੀ ਆਪਣਾ ਕੰਮ ਚੱਲਣਾ ਚਾਹੀਦਾ। ਠੀਕ ਹੈ ਜੀ, ਵੀਡੀਓ ਦੇਖਣ ਲਈ ਧੰਨਵਾਦ। ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਾਡੇ ਸੂਟ ਤੁਹਾਨੂੰ ਕਿਸ ਤਰ੍ਹਾਂ ਦੇ ਲੱਗਦੇ ਆ। ਧੰਨਵਾਦ।